ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਬਸੰਤ ਪੰਚਮੀ ਦੇ ਦਿਨ ਹੋਈ ਦੋ ਧਿਰਾਂ ਦੇ ਵਿੱਚ ਫਾਇਰਿੰਗ, ਦੋਵਾਂ ਧਿਰਾਂ ਦੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ। ਇਲਾਜ ਦੇ ਲਈ ਲਿਆਂਦੇ ਗਏ ਸਰਕਾਰੀ ਹਸਪਤਾਲ। ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਗੱਲਬਾਤ ਅਤੇ ਕੀਤੀ ਜਾਵੇਗੀ ਬਣਦੀ ਕਾਨੂੰਨੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦੇ ਗਏ ਜ਼ਖਮੀ ਵਿਅਕਤੀਆਂ ਦੀਆਂ, ਜੋ ਕਿ ਪਿੰਡ ਕੋਟ ਸ਼ਮੀਰ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਦੇ ਵਿੱਚ ਜ਼ਖਮੀ ਹੋਏ ਹਨ। ਉੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਉੱਪਰ ਬਿਆਨ ਆਦਿ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਦੱਸਿਆ ਜਾ ਰਿਹਾ ਹੈ ਘਟਨਾ ਅੱਜ ਦੁਪਹਿਰ ਦੀ ਹੈ, ਜਦੋਂ ਪਿੰਡ ਕੋਟ ਸ਼ਮੀਰ ਦੇ ਵਿੱਚ ਖੇਤਾਂ ਦੇ ਵਿੱਚ ਅਚਾਨਕ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਜ਼ਖਮੀ ਹੋਏ ਵਿਅਕਤੀਆਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਉੱਪਰ ਆਪਣੀ ਕਾਰਵਾਈ ਆਰੰਭੀ ਜਾ ਰਹੀ ਹੈ।
ਪੂਰਾ ਮਾਮਲਾ ਜੀ।
ਜੀ, ਸਾਨੂੰ 112 ਤੇ ਇਨਫੋਰਮੇਸ਼ਨ ਆਈ ਸੀ ਕਿ ਕੋਟਸ਼ਮੀਰ ਖੇਤ ਦੇ ਵਿੱਚ ਲੜਾਈ ਹੋਈ ਹੈ। ਉੱਥੇ ਜਾ ਕੇ ਪਤਾ ਲੱਗਿਆ ਕਿ ਦੋ ਧਿਰਾਂ, ਇਹਨਾਂ ਦਾ ਆਪਸ ਵਿੱਚ ਲੈਂਡ ਡਿਸਪਿਊਟ ਚੱਲ ਰਿਹਾ। ਉਹਦੇ ਕਰਕੇ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਫਾਇਰ ਕੱਢੇ ਆ। ਦੋਨੋਂ ਧਿਰਾਂ ਦੇ ਦੋ ਦੋ ਜਣੇ, ਇੱਕ ਗੁਰਜੀਤ ਸਿੰਘ ਹੈ, ਉਹਦਾ ਬੇਟਾ ਵੀਰ ਵਰਿੰਦਰ। ਗੁਰਜੀਤ ਦੇ ਸੱਜੇ ਗੋਡੇ ਤੇ ਫਾਇਰ ਆਰਮ ਇੰਜਰੀ ਹੈ ਤੇ ਵੀਰਵਿੰਦਰ ਦੀ ਲੱਤ ਤੇ ਸ਼ਾਰਪ ਵੂੰਡ ਹੈ ਤੇ ਦੂਜੇ ਧਿਰ ਤੋਂ ਸੁਖਪਾਲ ਤੇ ਜਤਿੰਦਰ ਦਾਖਲ ਹੈ, ਉਹਨਾਂ ਦੇ ਵੀ ਇੰਜਰੀਜ਼ ਹੈ। ਇਹਨਾਂ ਦਾ ਪੁਰਾਣਾ ਲੈਂਡ ਡਿਸਪਿਊਟ ਚੱਲ ਰਿਹਾ, ਪਹਿਲਾਂ ਵੀ FIR number 211/24 ਸਦਰ ਥਾਣੇ ਦਰਜ ਹੈ।
ਇੱਕ ਧਿਰ ਨੇ ਦੋਸ਼ ਲਾਏ ਨੇ ਜੀ, ਪਹਿਲਾਂ ਹੀ SHO ਨੇ ਫੋਨ ਕਰਕੇ ਕਿਹਾ ਵੀ ਤੁਸੀਂ ਨਾ ਜਾਇਓ, ਗੋਲੀ ਹੋਈ ਚੱਲੇਗੀ।
ਇਹ ਕਦੋਂ ਦੀ ਗੱਲ ਹੈ ਜੀ? ਇਹ ਪਲੀਜ਼ ਸਾਡੇ ਧਿਆਨ 'ਚ ਇੱਦਾਂ ਦੀ ਕੋਈ ਮੈਟਰ ਨਹੀਂ ਹੈਗਾ।
SHO ਵੀ ਮੰਨੇ ਨੇ ਵੀ ਮੈਂ ਫੋਨ ਕੀਤਾ ਸੀਗਾ।
ਅੱਜ ਦੀ ਗੱਲ ਹੈ ਜੀ?
ਹਾਂਜੀ।
ਮੈਂ SHO ਤੋਂ ਵੈਰੀਫਾਈ ਕਰ ਲੈਂਦੀ ਹਾਂ ਕੀ ਮੈਟਰ ਹੈ।
ਕਿ ਐਜ਼ ਦਾ ਮਤਲਬ ਪੁਲਿਸ ਦੇ ਮਾਮਲਾ ਧਿਆਨ ਸੀ, ਉੱਥੇ ਮੌਕੇ ਤੇ ਨਹੀਂ ਗਏ?
ਜੀ, ਧਿਆਨ ਸੀਗਾ, ਤਾਂ ਹੀ ਅਸੀਂ ਪਹਿਲਾਂ ਵੀ ਦੋ ਪਰਚੇ ਕੀਤੇ, ਇਹਨਾਂ ਦੋਨਾਂ ਧਿਰਾਂ ਦੀ 751 ਵੀ ਹੋਈ ਹੋਈ ਹੈ।
SHO ਅੱਜ ਫੋਨ ਕਰਕੇ ਕਹਿ ਰਿਹਾ, ਬਕਾਇਦਾ ਉਸਦੀ ਰਿਕਾਰਡਿੰਗ ਹੈ।
ਮੈਂ SHO ਤੋਂ ਪੁੱਛ ਲੈਂਦੀ ਹਾਂ ਜੀ, ਇਹ ਚੀਜ਼ ਮੇਰੇ ਧਿਆਨ 'ਚ ਨਹੀਂ ਹੈ।
ਉਹ ਤੇਰੇ ਵੀ ਦੋਸ਼ ਲਾ ਰਹੀ ਹੈ ਵੀ ਧੱਕੇ ਨਾਲ ਕਬਜ਼ਾ ਕਰਾਇਆ ਜਾ ਰਿਹਾ ਹੈਗਾ।
ਧੱਕੇ ਨਾਲ ਅਸੀਂ ਕਿਵੇਂ ਕਬਜ਼ਾ ਕਰਾ ਸਕਦੇ ਹਾਂ? ਪੁਲਿਸ ਕਰਾ ਸਕਦੀ। ਜੇ ਧੱਕੇ ਨਾਲ ਕਬਜ਼ਾ ਕੀਤਾ ਸੀ ਤਾਂ ਹੀ 211 ਨੰਬਰ ਪਹਿਲਾਂ ਦਰਜ ਹੋਈ ਸੀ FIR।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ
ਹੁਣ ਦੋਨੋਂ ਧਿਰਾਂ ਦੇ ਬਿਆਨ ਆਪਾਂ ਲਿਖ ਕੇ ਨੋਟ ਕਰਕੇ ਕ੍ਰਾਸ ਪਰਚਾ ਦਰਜ ਕਰਾਂਗੇ।
ਹੈ? ਇਹ ਵੈਰੀਫਾਈ ਹੋ ਗਿਆ ਜੀ ਗੋਲੀ ਚੱਲੀ ਹੈ?
ਬਿਲਕੁਲ, ਇਹ ਸਾਨੂੰ ਚਾਰ ਖੋਲ ਬਰਾਮਦ ਹੋਏ ਆ, ਹਾਂਜੀ।
ਦੋਨੇ।
ਮੈਡਮ, ਇਹ ਆਪਣਾ ਕਿ ਟੋਟਲ ਕਿੰਨੇ ਹੈਗੇ ਜ਼ਖਮੀ ਹੋਏ ਜੀ?
ਇਸ ਟਾਈਮ ਜੀ ਚਾਰ ਚਾਰ ਜਣੇ, ਹਾਂਜੀ।
ਚਾਰ ਜਣੇ।
ਹਾਂਜੀ।
ਠੀਕ ਹੈ, thank you.
ਦੋਨੇ ਤਰ੍ਹਾਂ ਦੇ ਚਾਰ ਜ਼ਖਮੀ ਨੇ ਜਾਂ?
ਦੋ ਟੋਟਲ ਚਾਰ ਹੈ, ਦੋ ਦੋ ਦੋਨੋਂ ਧਿਰਾਂ ਦੇ।
ਠੀਕ ਹੈ ਜੀ, thank you.
ਸਾਡੇ ਕੋਲ ਦੋ ਮਰੀਜ਼ ਆਏ ਹੈਗੇ ਆ। ਇੱਕ ਦੀ ਹਿਸਟਰੀ ਫਾਇਰ ਆਰਮ ਦੀ ਦੱਸ ਰਹੇ ਵੀ ਗੋਲੀ ਵੱਜਣ ਦੀ ਹਿਸਟਰੀ ਦੱਸ ਰਹੇ ਨੇ ਤੇ ਉਹਦਾ ਸੀਟੀ ਸਕੈਨ ਕਰਵਾਇਆ ਹੈ ਤੇ ਸੀਟੀ ਸਕੈਨ ਵਿੱਚ ਗੋਲੀ ਦੇ ਸ਼ਰਲੇ ਪਾਏ ਗਏ ਨੇ ਤੇ ਗੋਡੇ ਤੇ ਹੈ, ਖੱਬੇ ਗੋਡੇ ਤੇ। ਤੇ ਦੂਜਾ ਉਹਦਾ ਬੱਚਾ ਹੀ ਹੈ, ਉਹਦੇ ਇੰਜਰੀ ਹੈ ਪਰ ਉਹਦੀ ਸੀਰੀਅਸ ਨਹੀਂ ਹੈ ਜ਼ਿਆਦਾ। ਉਹਦੀ ਸ਼ਾਰਪ ਤਾਂ ਹੈ ਬਟ ਡੂੰਘੀ ਨਹੀਂ ਹੈ, ਲੱਤ ਤੇ ਹੈ।
ਕਿੱਥੋਂ ਆਇਆ ਸਰ ਇਹ ਤੁਹਾਡੇ?
ਕੋਟ ਸ਼ਮੀਰ ਤੋਂ ਆਏ ਦੋਨੋਂ।
ਅੱਛਾ।
ਹਾਂਜੀ, ਕੋਟ ਸ਼ਮੀਰ ਤੋਂ।
ਅੱਛਾ, ਟੋਟਲ ਚਾਰ ਜਣੇ ਨੇ?
ਦੋ ਜਣੇ ਹੈ।
ਦੋ ਜਣੇ, ਦੋ ਪੁਲਿਸ ਕਰੀ ਟੋਟਲ ਚਾਰ ਜਣੇ ਦੋਨੋਂ ਤਰ੍ਹਾਂ ਦੋਨੋਂ।
ਦੋ ਜਣੇ ਹੈ। ਹਾਂ, ਨਹੀਂ, ਫਿਲਹਾਲ ਦੋ ਆਏ ਹੈ, ਹੋ ਸਕਦਾ ਵਿਰੋਧੀ ਧਿਰ ਵਾਲੇ ਹੁਣ ਆਏ ਹੋਣ, ਉਹ ਅਜੇ ਮੈਂ ਦੇਖੇ ਨਹੀਂ, ਅਜੇ ਐਡਮਿਸ਼ਨ ਵਗੈਰਾ ਕਰਵਾ ਰਹੇ ਹੋਣਗੇ।
ਅੱਛਾ। ਹਾਲਤ ਕਿਸ ਤਰ੍ਹਾਂ ਸਰ ਹੁਣ ਫਿਲਹਾਲ?
ਉਹ ਤਾਂ ਸਟੇਬਲ ਹੈ, ਗੋਲੀ ਮਤਲਬ ਕੋਈ ਐਵੇਂ ਹੱਡੀ ਨੂੰ ਤਾਂ ਨਹੀਂ ਟੱਚ ਕੀਤੀ, ਉੱਪਰ ਹੀ ਗੋਡੇ ਦੇ ਉੱਪਰ ਹੀ ਹੈ। ਹਾਂਜੀ।
ਤੇ ਉਮਰ ਕਿੰਨੀ ਕੁ ਹੋਊਗੀ ਜੀ ਜਿਹਨਾਂ ਗੋਲੀ ਲੱਗੀ?
40 ਕੁ ਸਾਲ ਦਾ ਫਾਦਰ ਹੈ ਤੇ ਬੱਚਾ 18 ਕੁ ਸਾਲ ਦਾ।
ਟ੍ਰੀਟਮੈਂਟ ਚੱਲ ਰਿਹਾ ਜੀ?
ਟ੍ਰੀਟਮੈਂਟ ਸ਼ੁਰੂ ਕਰਤਾ ਹੈ, ਟ੍ਰੀਟਮੈਂਟ ਇੱਥੇ ਹੋ ਜਾਏਗਾ। ਹਾਂਜੀ, ਸਹੀ ਹੋ ਜਾਣਗੇ।